ਕੁੜਤਾ ਪਜਾਮਾ ਚਿੱਟਾ, ਜੁੱਤੀ ਲੈ ਲਈ ਕੋਟ ਤੋਂ, ਜਿਪਸੀ ਲੈ ਆਂਦੀ ਕਾਲੀ ਲੱਭ ਕੇ ਮਲੋਟ ਤੋਂ। ਜੱਟ ਉਚੜੂ ਸ਼ਰੀਕ ਜਾਂਦੇ ਭੌਂਕੀ ਐ ਨੀ, ਜੱਟ ਪੁੱਠਿਆਂ ਕੰਮਾਂ ਦਾ, ਪੁੱਠਿਆਂ ਕੰਮਾਂ ਦਾ, ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਐ ਨੀ, ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਐ ਨੀ।
A few moments later.
ਇਹ ਉਹ ਮੋਟਰਸਾਈਕਲ ਹੈ ਜੀ ਜਿਹੜਾ ਕੱਲ ਰਾਤੀ ਇੱਕ ਵਿਅਕਤੀ ਇਹਦੇ ਪਿੱਛੇ ਦੋਨੋਂ ਪਾਸੇ ਲੱਤਾਂ ਕਰਕੇ ਖੜਾ ਸੀਗਾ ਔਰ ਇਹਨਾਂ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੱਗੇ ਜਾਂ ਪਿੱਛੇ ਕੌਣ ਜਾ ਰਿਹਾ। ਔਰ ਇਹ ਬੱਚੇ ਲਾਪਰਵਾਹੀਆਂ ਕਰਦੇ ਆ। ਰਾਤ ਦਾ ਟਾਈਮ ਹੈ, ਰੋਡ ਬੜੇ ਜਿਹੜਾ ਬਹੁਤ ਕਰਾਊਡ ਆ ਰੋਡ ਦੇ ਉੱਪਰ, ਤੇ ਬੱਚੇ ਜਿਹੜੇ ਆ ਪਿੱਛੇ ਖੜੇ ਹੋ ਕੇ ਜਾ ਰਹੇ ਆ। ਬਹੁਤ ਸਮਝਾਉਣ ਦੇ ਬਾਵਜੂਦ ਵੀ ਇਹ ਬੱਚੇ ਸਮਝਦੇ ਨਹੀਂਗੇ।
और अभी तो रुको, क्लाइमैक्स अभी बाकी।
ਬੱਚਿਓ, ਤੁਹਾਨੂੰ ਬਹੁਤ ਸਮਝਾਇਆ ਕਿ ਪੁੱਤ, ਸੜਕ ਦੇ ਉੱਪਰ ਇਹੋ ਜਿਹੀਆਂ ਹਰਕਤਾਂ ਨਾ ਕਰੋ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ। ਤੁਸੀਂ ਦੇਖੋ, ਰਾਤ ਦਾ ਹਨੇਰਾ ਸੀਗਾ ਤੇ ਰੋਡ ਦੇ ਉੱਪਰ ਕਿੰਨਾ ਰਸ਼ ਸੀ। ਤੁਸੀਂ ਇੱਕ ਜਣਾ ਮੋਟਰਸਾਈਕਲ ਚਲਾ ਰਹੇ ਹੋ, ਦੂਜਾ ਬੱਚਾ ਜਿਹੜਾ ਮੋਟਰਸਾਈਕਲ ਦੇ ਪਿੱਛੇ ਖੜਾ ਔਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਪਿੱਛੇ ਕੌਣ ਆ ਰਿਹਾ। ਮੈਂ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਵਿੱਚ 25 ਤੋਂ 30 ਜਾਂ 35 ਲੋਕ ਆ ਜਿਹੜੇ ਸਾਨੂੰ ਇਹੋ ਜਿਹੀਆਂ ਵੀਡੀਓ ਸੈਂਡ ਕਰਦੇ ਆ। ਪਲੀਜ਼ ਇਹੋ ਜਿਹੇ ਕੰਮ ਨਾ ਕਰੋ। ਅਗਰ ਤੂੰ ਮਾੜਾ ਜਿਹਾ ਵੀ ਡਿਸਬੈਲੈਂਸ ਹੋ ਜਾਵੇ, ਤੂੰ ਗਿਰ ਜਾਵੇਂ, ਪਿੱਛੋਂ ਗੱਡੀਆਂ ਆ ਰਹੀਆਂ, ਉੱਪਰ ਦੀ ਪੁੱਤ ਲੰਘ ਜੇ, ਕੋਈ ਸੱਟ ਫੇਟ ਲੱਗ ਜੇ, ਕੌਣ ਜ਼ਿੰਮੇਵਾਰ ਹੈ? ਇਹ ਤੂੰ ਕਿੱਡਾ ਸੋਹਣਾ ਬੱਚਾ ਤੇ ਕਿੱਡਾ ਪਿਆਰਾ ਬੱਚਾ। ਆਪਣੇ ਪੇਰੈਂਟਸ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਤੁਹਾਨੂੰ ਇੰਨੀ ਮਿਹਨਤ ਕਰਕੇ ਪਾਲਿਆ। ਹੁਣ ਤੇਰੇ ਪੇਰੈਂਟਸ ਨੂੰ ਇਹ ਵੀਡੀਓ ਦਿਖਾਈਏ ਤੇ ਪੇਰੈਂਟਸ ਨੂੰ ਪਤਾ ਲੱਗੂਗਾ ਕਿ ਸਾਡੇ ਬੱਚੇ ਕੀ ਗਲਤੀਆਂ ਕਰਦੇ ਆ। ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਨੀ। ਇਹ ਤੁਹਾਡਾ ਗਿਫਟ ਜਿਹੜਾ ਇਹ ਤਿਆਰ ਕਰ ਲਿਆ, ਇਹ ਤੁਹਾਨੂੰ ਦੇ ਦਿੱਤਾ। ਅੱਗੇ ਤੋਂ ਕਰੋਗੇ ਤਾਂ ਬੋਲੋ, ਲਾਓ ਕੰਨਾਂ ਨੂੰ ਹੱਥ, ਉੱਚੀ ਬੋਲੋ। ਆਪਣੇ ਨਾਲ ਜਾ ਕੇ ਦੋਸਤਾਂ ਨੂੰ ਵੀ ਸਮਝਾਉਣਾ ਕਿ ਇਹੋ ਜਿਹਾ ਜਿਹੜਾ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਤੁਹਾਡੀ ਆਪਣੀ ਜਾਨ ਖਤਰੇ 'ਚ ਪੈਂਦੀ ਹੈ। ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਪਿੱਛੇ ਕੌਣ ਆ ਰਹੇ ਸੀ। ਤੁਹਾਡੇ ਪਿੱਛੇ ਸਾਡੇ ਆਪਣੇ ਬੱਚੇ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ। ਉਹਨਾਂ ਨੇ ਵੀਡੀਓ ਪਾਈ। ਤੁਹਾਡੇ ਸਟੰਟ ਜਿਹੜਾ ਕੀਤਾ ਤੁਸੀਂ, 1 ਮਿੰਟ ਬਾਅਦ ਮੈਨੂੰ ਵੀਡੀਓ ਆ ਗਈ ਉਹਦੀ, ਤੇ ਤੈਨੂੰ ਅਗਲੇ ਦਿਨ ਆਪਾਂ ਫੜਦੇ ਆ। ਅੱਗੇ ਤੋਂ ਇਦਾਂ ਨਹੀਂ ਕਰਨਾ, ਓਕੇ? ਮੈਂ ਤੁਹਾਡੇ ਮਾਧਿਅਮ ਪਲੀਜ਼ ਸਾਰੇ ਬੱਚਿਆਂ ਨੂੰ ਹੰਬਲ ਰਿਕੁਐਸਟ ਕਰਨੀ ਚਾਹੁੰਦਾ ਕਿ ਪਲੀਜ਼ ਇਹੋ ਜਿਹੀ ਹਰਕਤ ਨਾ ਕਰੋ ਬੱਚਿਓ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ। ਉਹ ਸਕੂਟਰ ਦੀ ਹੈ ਤਾਂ ਦੋ ਛੋਟੀ ਛੋਟੀਆਂ ਇੱਲੀਆਂ ਹੀ ਹੈ ਨਾ, ਅਗਰ ਉਹ ਟੁੱਟ ਜਾਵੇ ਜਾਂ ਬੰਦਾ ਡਿਸਬੈਲੈਂਸ ਹੋ ਜਾਵੇ ਤੇ ਸੱਟ ਲੱਗ ਜੂ, ਸੜਕ ਦੇ ਵਿੱਚ ਡਿੱਗੂ, ਪਿਛਲੀ ਗੱਡੀ ਆ ਕੇ ਉੱਪਰ ਦੀ ਹਿੱਟ ਕਰ ਜੂਗੀ। ਪਲੀਜ਼ ਰਿਕੁਐਸਟ ਹੈ, ਇਹੋ ਜਿਹੇ ਕੰਮ ਨਾ ਕਰੋ। Thank you.